ਉਹਦੀ ਸ਼ਕਤੀ, ਉਹਦਾ ਅੰਬਰ, ਉਹਦੇ ਵਿੱਚ ਕੀ ਕਰੋ? ਤੁਹਾਡੀ ਇੰਨੀ ਕੁ ਸ਼ਕਤੀ ਤੁਹਾਡੇ ਚ ਆਵੇ, ਨਹੀਂ ਤੁਹਾਡੀ ਪ੍ਰਾਰਥਨਾ ਹੋਵੇ, ਇੰਨੀ ਤੁਹਾਡੀ ਪਰਮੇਸ਼ਰ ਦੇ ਵਾਰ ਦੀ ਉਸਤਤ ਹੋਵੇ, ਅੰਬਰ ਪਾੜਦੀ ਉੱਤੋਂ ਕੀ ਆਵੇ? ਪਵਿੱਤਰ ਆਤਮਾ ਦੀ ਸ਼ਕਤੀ ਆਵੇ। ਅੰਬਰ ਪਾੜਦੇ ਹੋਏ ਪਵਿੱਤਰ ਆਤਮਾ ਦੀ ਕੀ ਆਵੇ ਤੁਹਾਡੇ ਚ? ਸ਼ਕਤੀ ਆਵੇ। ਕਹਿੰਦਾ ਉਹਦੀ ਸ਼ਕਤੀ ਦੇ ਅੰਬਰ ਵਿੱਚ ਉਹਦੀ ਉਸਤਤ ਕਰੋ। ਹਾਂ।
ਉਹਦੀ ਸਾਮਰਥਾ ਦੇ ਕੰਮਾਂ ਦੇ ਕਾਰਨ ਉਹਦੀ ਉਸਤਤ ਕਰੋ।
ਉਹਦੀ ਸਾਮਰਥਾ ਦੇ ਕੰਮਾਂ ਦੇ ਕਾਰਨ ਉਹਦੀ ਉਸਤਤ ਕਰੋ। ਉਹਦੀ ਸਾਮਰਥਾ ਕਿੰਨੀ ਆ? ਆਪਾਂ ਜਿਹਦੇ ਬਾਰੇ ਸੁਣਦੇ ਆ, ਉਹਨੇ ਕਿਹੜੇ ਕਿਹੜੇ ਵੱਡੇ ਚਮਤਕਾਰ ਕੀਤੇ, ਕਿੰਨੀਆਂ ਕਿੰਨੀਆਂ ਵੱਡੀਆਂ ਉਹਦੀਆਂ ਗਵਾਹੀਆਂ, ਉਹਨਾਂ ਕੰਮਾਂ ਦੇ ਕਾਰਨ ਉਹਦੀ ਕੀ ਕਰੋ? ਕਿ ਪ੍ਰਭੂ ਸੱਚਮੁੱਚ ਤੂੰ ਸਮੁੰਦਰ ਨੂੰ ਕੀ ਕੀ ਕੀਤਾ? ਦੋ ਭਾਗ ਕੀਤਾ। ਹਾਲੇਲੂਇਆ। ਉਹਦੀ ਸਾਮਰਥਾ ਵੇਖੋ। ਸੱਚਮੁੱਚ ਪ੍ਰਭੂ ਤੂੰ ਚਾਰ ਦਿਨਾਂ ਦਾ ਗਲਿਆ ਸੜਿਆ ਮੁਰਦਾ ਜਿੰਦਾ ਕੀਤਾ। ਸੱਚਮੁੱਚ ਪ੍ਰਭੂ ਇੱਕ ਨਾਇਨ ਨਗਰ ਦੇ ਵਿੱਚ ਇੱਕ ਵਿਧਵਾ ਰੋਂਦੀ ਕਰਲਾਉਂਦੀ ਜਾ ਰਹੀ ਆ, ਉਹਦੇ ਪੁੱਤਰ ਦੀ ਅਰਥੀ ਚੱਕ ਕੇ ਲਈ ਜਾ ਰਹੇ ਆ, ਤੂੰ ਉਹਦੇ ਪੁੱਤਰ ਦੀ ਅਰਥੀ ਰਖਾ ਕੇ ਉਹਦੇ ਪੁੱਤਰ ਨੂੰ ਅਰਥੀ ਤੋਂ ਜਿੰਦਾ ਖੜਾ ਕਰ ਦਿੱਤਾ। ਹਾਲੇਲੂਇਆ। ਇਸ ਲਈ ਪ੍ਰਭੂ ਦੀ ਕੀ ਕਰੋ? ਉਹਦੀ ਸਾਮਰਥਾ ਦੇ ਕੰਮਾਂ ਦੀ ਕੀ ਕਰੋ? ਇੰਨਾ ਮਹਾਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਉਹਦੀ ਸਾਮਰਥਾ ਦੇ ਕੰਮਾਂ ਦੇ ਕਾਰਨ ਉਹਦੀ ਉਸਤਤ ਕਰੋ। ਜਿਵੇਂ ਸਮੁੰਦਰ ਵਿੱਚ ਜਦੋਂ ਇਸਰਾਈਲੀ ਲੰਘ ਗਏ ਤੇ ਮਿਸਰੀਆਂ ਦੀ ਵਾਰੀ ਆਈ, ਮਿਸਰੀਆਂ ਨੂੰ ਸਮੁੰਦਰ ਦੇ ਵਿੱਚ ਡੁਬੋ ਡੁਬੋ ਕੇ ਕੀ ਕਰ ਦਿੱਤਾ? ਮਾਰ ਦਿੱਤਾ। ਉਹਦੇ ਕੰਮ ਵੇਖੋ ਕਿੰਨੇ ਜ਼ਬਰਦਸਤ ਆ। ਉਹਦੀ ਕੀ ਕਰੋ? ਉਸਤਤ ਕਰੋ। ਹਾਂ।
ਉਹਦੀ ਅਤਿਅੰਤ ਮਹਾਨਤਾ ਦੇ ਯੋਗ ਉਹਦੀ ਉਸਤਤ ਕਰੋ।
ਉਹਦੀ ਅਤਿਅੰਤ ਮਹਾਨਤਾ, ਜਿਹੜਾ ਤੀਜੇ ਦਿਨ ਕਬਰ ਅੱਜ ਵੀ ਖਾਲੀ ਪਈ ਆ, ਇਹਦਾ ਜਿੰਦਾ ਉੱਠ ਖੜਾ। ਹਾਲੇਲੂਇਆ। ਤੇ ਅੱਜ ਵੀ ਜਿਉਂਦਾ ਹੈ। ਕਹਿੰਦਾ ਉਹਦੀ ਅਤਿਅੰਤ ਮਹਾਨਤਾ ਦੇ ਕਾਰਨ ਉਹਦੀ ਕੀ ਕਰੋ? ਉਹਦੀ ਅੰਤ ਮਹਾਨਤਾ ਦੇ ਯੋਗ। ਉਹ ਕਿੰਨਾ ਮਹਾਨ ਹੈ! ਅੱਜ ਤੱਕ ਕੋਈ ਵੀ ਆਇਆ, ਸਭ ਮਰ ਗਏ, ਕੋਈ ਵੀ ਤੀਜੇ ਦਿਨ ਮੁਰਦਿਆਂ ਤੋਂ ਜੀ ਨਹੀਂ ਉੱਠਿਆ। ਉਹਦੀ ਕਬਰ ਅੱਜ ਵੀ ਖਾਲੀ ਪਈ ਆ, ਉਹ ਤੀਜੇ ਦਿਨ ਮੁਰਦਿਆਂ ਤੋਂ ਜੀ ਉੱਠਿਆ। ਹਾਲੇਲੂਇਆ। ਕਰੋ ਨਾ ਉਹਦੀ ਉਸਤਤ, ਉਹਦੀ ਉਸਤਤ, ਉਹਦੇ ਵਚਨਾਂ ਨੂੰ ਯਾਦ ਕਰਕੇ ਕੀ ਕਰੋ? ਉਹਦੀ ਉਸਤਤ। ਜੇ ਕਿੱਥੇ ਜਾਣਾ? ਸਵਰਗ ਜਾਣਾ। ਜੇ ਆਪਣੀਆਂ ਖੁਸ਼ੀਆਂ, ਆਪਣੇ ਬੱਚਿਆਂ ਦੀ ਖੁਸ਼ੀਆਂ ਨੂੰ ਹਾਸਲ ਕਰਨਾ ਚਾਹੁੰਦੇ ਹੋ, ਉਹਦੀ ਉਸਤਤ ਦੇ ਯੋਗ ਉਹਦੀ ਕੀ ਕਰੋ? ਵਡਿਆਈ ਕਰੋ। ਜਿਹੜੀ ਉਸਤਤ ਦੇ ਯੋਗ ਆ, ਜਿਹੜੀ ਮਹਿਮਾ ਦੇ ਲਾਇਕ ਆ, ਜਿਹੜੀ ਮਹਿਮਾ ਦੇ ਲਾਇਕ ਆ। ਅੱਜ ਉਹ ਉਹਦੇ ਲਾਇਕ ਹੀ ਨਹੀਂ ਕਰ ਰਹੇ ਲੋਕ ਉਹਦੀ ਮਹਿਮਾ, ਆਪਣਾ ਹੀ ਘੋੜਾ ਦਵਾਈ ਕਰਦੇ, ਆਪਣੇ ਵਚਨ ਤੋਂ ਜਿਹੜੀਆਂ ਬਾਹਰ ਗੱਲਾਂ, ਜਿਹੜੀਆਂ ਵਚਨ ਚ ਲਿਖੀਆਂ ਨਹੀਂ ਗੱਲਾਂ, ਉਹ ਕਰੀ ਜਾਂਦੇ।